ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਵਾਰਾਂ ਚੋਂ ਇੱਕ ਪੌੜੀ ਹੈ। ਆਖਣ ਲੱਗੇ, ਹਰ ਚੰਦੌਰੀ ਦੇਖ ਕੇ ਕਰਦੇ ਭਰਵਾਸਾ, ਥਲ ਵਿੱਚ ਤੱਪਣ ਭੱਠੀਆਂ ਕਿਉ ਲਹੇ ਪਿਆਸਾ, ਬਾਜ਼ੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ। ਹੁਣ ਕੂੜ ਦਾ ਤਮਾਸ਼ਾ ਹੁੰਦਾ ਕੀ ਆ? ਜੋ ਕੁਛ ਸਾਡੀਆਂ ਅੱਖਾਂ ਦੇਖਦੀਆਂ ਜਾਂ ਸਾਡੀਆਂ ਅੱਖਾਂ ਨੂੰ ਦਿਖਾਇਆ ਜਾਂਦਾ, ਜ਼ਰੂਰੀ ਨਹੀਂਗਾ ਵੀ ਉਹ ਸੱਚ ਹੋਵੇ। ਹੁਣ ਇੱਕ ਮਨੁੱਖ ਮੱਥੇ ਤੇ ਟਿੱਕਾ ਤੇੜ ਉਹਨੇ ਧੋਤੀ ਲਾਈ ਆ, ਗਲ ਵਿੱਚ ਉਹਦੇ ਜਨੇਊ ਆ, ਹੱਥ ਵਿੱਚ ਉਹਦੇ ਮਾਲਾ ਫੜੀ ਰਾਮ ਰਾਮ ਕਰ ਰਿਹਾ, ਤੇ ਹਰ ਮਨੁੱਖ ਸਮਝ ਜਾਂਦਾ ਦੇਖ ਕੇ ਕਿ ਇਹ ਧਾਰਮਿਕ ਬੰਦਾ, ਇਹ ਬ੍ਰਾਹਮਣ ਹੈ, ਇਹ ਪੂਜਣਯੋਗ ਹੈ, ਬ੍ਰਾਹਮਣ ਗੁਰੂ ਹੈ ਜਗਤ ਕਾ। ਪਰ ਗਿਆਨ ਦੀਆਂ ਅੱਖਾਂ, ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਸਤਿਗੁਰੂ ਜੀ ਸਾਨੂੰ ਗਿਆਨ ਦੀਆਂ ਅੱਖਾਂ ਨਾਲ ਦਿਖਾਉਂਦੇ ਆ। ਉਹ ਆਖਣ ਲੱਗੇ, ਇਹਦੇ ਹੱਥ ਵਿੱਚ ਜਿਹੜੀ ਸਾਨੂੰ ਮਾਲਾ ਦਿਸ ਰਹੀ, ਉਹ ਆਖਣਗੇ ਛੁਰੀ ਆ। ਸੱਚੇ ਪਾਤਸ਼ਾਹ ਸਤਿਗੁਰੂ ਜੀ ਨੇ ਉਹੀ ਪਹਿਰਾਵੇ ਦਾ ਵੀ ਜ਼ਿਕਰ ਕੀਤਾ। ਆਖਣ ਲੱਗੇ, ਮੱਥੇ ਟਿੱਕਾ ਤੇੜ ਧੋਤੀ ਕਖਾਈ, ਹੱਥ ਛੁਰੀ ਜਗਤ ਕਸਾਈ। ਇੱਥੇ ਬਸ ਨਹੀਂ, ਉਹ ਆਖਣ ਲੱਗੇ, ਮਾਨਸ ਖਾਣੇ ਕਰੇ ਨਿਵਾਜ, ਛੁਰੀ ਵਗਾਇਣ ਤਿਨ ਗਲ ਧਾਗ। ਧਰਮ ਦਾ ਜਿਹੜਾ ਧਰਮ ਦਾ ਜਿਹੜਾ ਪਹਿਰਾਵਾ ਆ, ਇਹ ਮਾਨਸ ਖਾਣੇ ਜ਼ਿਆਦਾ ਪਾਉਂਦੇ। ਜਿੰਨੇ ਧਰਮ ਦਾ ਡਰਾਮਾ ਕਰਦੇ, ਜ਼ਿਆਦਾ ਮਾਨਸ ਖਾਣੇ ਤੁਹਾਨੂੰ ਖਾਣ ਵਾਲੇ ਆ, ਇਹ ਤੁਹਾਡੇ ਗਲੇ ਤੇ ਛੁਰੀ ਫੇਰਨ ਵਾਲੇ, ਤੁਹਾਡਾ ਹੱਕ ਮਾਰਨ ਵਾਲੇ ਆ, ਤੁਹਾਡੀਆਂ ਇੱਜ਼ਤਾਂ ਨਾਲ ਖੇਡਣ ਵਾਲੇ ਲੋਕ ਆ। ਤੇ ਜਿਹੜਾ ਕੂੜ ਦਾ ਤਮਾਸ਼ਾ, ਉਹਦੇ ਚ ਉਹਦੇ ਚ ਦਿਖਾਇਆ ਇਹੀ ਜਾਂਦਾ ਹੁੰਦਾ ਕਿ ਧਰਮ ਦਾ ਕੰਮ ਹੋ ਰਿਹਾ, ਪੁੰਨ ਦਾ ਕੰਮ ਹੋ ਰਿਹਾ, ਪਰ ਕਿਸੇ ਦਾ ਗਲਾ ਵੱਢ ਹੋ ਰਿਹਾ ਹੁੰਦਾ, ਪਰ ਕਿਸੇ ਕਿਸੇ ਦਾ ਹੱਕ ਮਾਰਿਆ ਜਾ ਰਿਹਾ ਹੁੰਦਾ, ਕਿਸੇ ਦੀ ਇੱਜ਼ਤ ਨਾਲ ਖਿਲਵਾੜ ਹੋ ਰਿਹਾ ਹੁੰਦਾ, ਕਿਸੇ ਨੂੰ ਬਲੈਕਮੇਲ ਕੀਤਾ ਜਾ ਰਿਹਾ ਹੁੰਦਾ। ਤੁਹਾਨੂੰ ਦਿਖਾਇਆ ਜਾ ਰਿਹਾ ਵੀ ਧਰਮ ਦਾ ਕੰਮ ਹੋ ਰਿਹਾ, ਪੁੰਨ ਦਾ ਕੰਮ ਹੋ ਰਿਹਾ, ਕਿਸੇ ਦੀ ਹੈਲਪ ਹੋ ਰਹੀ ਹੈ। ਸਾਡੇ ਨੇੜੇ ਇੱਕ ਗੁਰਦੁਆਰਾ, ਗੁਰਦੁਆਰਾ ਤਾਂ ਨਹੀਂ ਗਾ ਉਹਨੂੰ, ਗੁਰਦੁਆਰੇ ਵਾਲੀ ਉਹਦੇ 'ਚ ਕੋਈ ਗੱਲ ਨਹੀਂ ਗੀ, ਗੁਰਦੁਆਰੇ ਦੀ ਪਰਿਭਾਸ਼ਾ ਵੱਖਰੀ ਹੈ, ਪਰ ਗੁਰਦੁਆਰੇ ਦੀ ਇਹ ਪਰਿਭਾਸ਼ਾ ਦੇ ਨਾਲ ਉਹ ਉਹਦਾ ਇੱਕ ਪਰਸੈਂਟ ਵੀ ਮੇਲ ਨਹੀਂ ਖਾਂਦਾ। ਉਹ ਦੁਨੀਆ ਦੇ ਸਭ ਤੋਂ ਘਟੀਆ ਨਸ਼ਈ, ਬੇਮੁਖ ਗੁੰਡੇ ਤੇ ਇਨਸਾਨੀਅਤ ਦੇ ਦੁਸ਼ਮਣਾਂ ਦਾ ਉਹ ਇੱਕ ਵੱਡਾ ਅੱਡਾ ਹੈ। ਉੱਥੇ ਅਕਸਰ ਇਹ ਡਰਾਮੇ ਮੈਂ ਦੇਖਦਾ, ਦੇਖਣ ਨੂੰ ਮਿਲਦੇ ਆ। ਪਿਛਲੇ ਦਿਨੀ ਉਹਨਾਂ ਨੇ ਇੱਕ ਮਹਿਲ ਸਿੰਘ ਬੱਬਰ ਦੇ ਨਾਮ ਦੇ ਉੱਤੇ ਕੂੜ ਦਾ ਡਰਾਮਾ ਉਹਨਾਂ ਨੇ ਖੇਡਿਆ।
ਮਹਿਲ ਸਿੰਘ ਬੱਬਰ ਪਿਛਲੇ ਲੰਮੇ ਸਮੇਂ ਤੋਂ ਪਾਕਿਸਤਾਨ ਵਿੱਚ ਸੀ ਰਹਿੰਦੇ, ਕਿਉਂਕਿ ਇੰਡੀਆ ਦੇ ਵਿੱਚ ਉਹਨਾਂ ਨੂੰ ਵਾਂਟਡ ਘੋਸ਼ਿਤ ਕੀਤਾ ਸੀ, ਅੱਤਵਾਦੀ ਉਹਨਾਂ ਨੂੰ ਕਹਿੰਦੇ ਸੀ। ਤੇ ਉੱਥੇ ਹੁਣ ਉਹ ਬਿਮਾਰ ਸੀ ਤੇ ਉਹਨਾਂ ਦੀ ਡੈਥ ਹੋ ਗਈ। ਤੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਗੁਰੂ ਸਾਹਿਬ ਦੇ ਸਾਹਮਣੇ ਕਰ ਰਹੇ ਹੋ ਵੀ ਅਸੀਂ ਮਹਿਲ ਸਿੰਘ ਬੱਬਰ ਦੇ ਪਰਿਵਾਰ ਦੀ ਸੁੱਖ ਸ਼ਾਂਤੀ ਲਈ ਅਰਦਾਸ ਕਰ ਰਹੇ ਹਾਂ ਤੇ ਉਹਨਾਂ ਦੇ ਪਰਿਵਾਰ ਨੂੰ ਸਨਮਾਨਿਤ ਕਰ ਰਹੇ ਹਾਂ। ਗੁਰੂ ਸਾਹਿਬ ਦੇ ਸਾਹਮਣੇ ਜਿਹੜਾ ਕੂੜ ਦਾ ਡਰਾਮਾ ਖੇਡਿਆ ਜਾਂਦਾ, ਉਹ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ, ਉਹ ਬੇਅਦਬੀ ਹੁੰਦੀ ਅਸਲੀ। ਤੇ ਉਹਦੇ 'ਚ ਜਿਹਨੂੰ ਸਨਮਾਨ, ਪਰਿਵਾਰ ਨੂੰ ਸਨਮਾਨਿਤ ਕਰਨਾ, ਪਰਿਵਾਰ ਉਹਦਾ ਉਹਦਾ ਪਰਿਵਾਰ ਉਹਦਾ ਮੁੰਡਾ ਵੀ ਇੱਥੇ ਰਹਿੰਦਾ, ਉਹਦਾ ਮੁੰਡਾ ਵੀ ਇੱਥੇ ਰਹਿੰਦਾ, ਉਹਦੀ ਨੂੰਹ ਵੀ ਇੱਥੇ ਰਹਿੰਦੀ, ਉਹਦੇ ਪੋਤੇ ਪੋਤੇ ਵੀ ਇੱਥੇ ਰਹਿੰਦੇ। ਪਰ ਉਹਨਾਂ ਨੇ ਚੁਣਿਆ ਕੀ ਆ? ਉਹਨਾਂ ਨੇ ਆਪਣੀ ਫੈਮਿਲੀ ਚੋਂ ਇੱਕ ਬੱਚਾ ਚੁਣਿਆ ਤੇ ਉਹਨੂੰ ਕਹਿ ਦਿੱਤਾ ਵੀ ਇਹ ਮਹਿਲ ਸਿੰਘ ਬੱਬਰ ਦਾ ਦੋਹਤਾ। ਪਰ ਉਹਦਾ ਆਪਣੀ ਮਾਂ ਨਾਲ ਵੀ ਕੋਈ ਸੰਬੰਧ ਨਹੀਂ, ਜਨਮ ਦਿੱਤਾ ਸੀ ਉਹਨੂੰ। ਉਸ ਤੋਂ ਬਾਅਦ ਉਹ ਇੱਥੇ ਸੜਕਾਂ ਤੇ ਅਕਸਰ ਧੱਕੇ ਖਾਂਦੇ ਆ ਲੋਕ, ਤੁਸੀਂ ਦੇਖਿਆ ਹੋਣਾ। ਇਹ ਜਿਹੜੇ ਸਨਮਾਨਿਤ ਕਰਨ ਵਾਲੇ ਜ਼ਿਆਦਾ ਬੰਦੇ, ਉਹਨਾਂ ਖਿਲਵਾੜ ਵੀ ਕਰਦੇ ਰਹੇ, ਉਹਦੀ ਉਹਦੀ ਇੱਜ਼ਤ ਨਾਲ ਖਿਲਵਾੜ ਕਰਦੇ ਰਹੇ। ਅੱਜ ਜਿੰਨੇ ਵੀ ਦੇਖ ਰਹੇ ਨਾਲ ਸਾਰੇ ਸਾਰੇ ਖਿਲਵਾੜ ਕਰਦੇ ਰਹੇ। ਇੱਕ ਪਾਸੇ ਅੰਦਰ ਡਰਾਮਾ ਚੱਲਿਆ ਜਾ ਰਿਹਾ, ਬਾਹਰ ਉਹ ਬੈਠੀ ਹੈ ਗੁਰਦੁਆਰੇ ਦੇ ਬਾਹਰ, ਰੋ ਰਹੀ ਹੈ। ਉਹਨੂੰ ਪੁੱਛਿਆ ਕੀ ਹੋਇਆ ਵੀ ਤੇਰੇ ਤਾਂ ਘਰ ਦੇ, ਤੇਰੇ ਤਾਂ ਬਾਪੂ ਦਾ ਸਨਮਾਨ ਹੋ ਰਿਹਾ ਅੰਦਰ। ਉਹ ਕਹਿੰਦੀ ਮੈਂ ਉਹਦੇ ਕੋਲ ਰਹਿਣ ਨੂੰ ਜਗ੍ਹਾ ਨਹੀਂ, ਉਹਦੇ ਕੋਲ ਪਾਉਣ ਨੂੰ ਚੱਜ ਦਾ ਕੱਪੜਾ ਨਹੀਂ, ਬੜੀ ਮੁਸ਼ਕਲ ਨਾਲ ਪੇਟ ਕੱਟ ਕੱਟ ਪਤਾ ਨਹੀਂ ਕਿੱਦਾਂ ਇਕੱਠੇ ਕੀਤੇ ਪੈਸੇ, ਇੱਕ ਹਜ਼ਾਰ ਡਾਲਰ ਉਹਦੇ ਕੋਲੋਂ ਲੈ ਲਿਆ ਕਿ ਉਹ ਚਾਹੁੰਦੀ ਸੀ ਕਿ ਮੈਂ ਆਪਣੇ ਪਿਓ ਦੀ ਤੰਦਰੁਸਤੀ ਵਾਸਤੇ ਇੱਕ ਲੰਗਰ ਕਰਾਵਾਂ, ਅਰਦਾਸ ਕਰਾਵਾਂ। ਹਜ਼ਾਰ ਡਾਲਰ ਲੈਣ ਤੋਂ ਬਾਅਦ ਉਹਨੂੰ ਮਨਾ ਕਰਤਾ ਵੀ ਤੇਰੀ ਕੋਈ ਇੱਥੇ ਅੱਤਵਾਦੀ ਦੀ ਅਰਦਾਸ ਨਹੀਂ ਇੱਥੇ ਹੁੰਦੀ ਗੁਰਦੁਆਰੇ 'ਚ। ਉਹ ਕਹਿੰਦੀ ਮੈਨੂੰ ਪੈਸੇ ਨਹੀਂ ਮੋੜਦੇ ਹੁਣ, ਜੇ ਨਹੀਂ ਲੰਗਰ ਲਾਉਣਾ ਮੇਰੇ ਪੈਸੇ ਤਾਂ ਮੋੜ ਦਿਓ। ਉਹਨੂੰ ਕਹਿੰਦੀ ਮੈਨੂੰ ਕਦੇ ਕਹਿੰਦੇ ਆ ਰਾਜੂ ਦੇ ਕਮਰੇ 'ਚ ਜਾ, ਕਦੇ ਮੈਨੂੰ ਕਹਿੰਦੇ ਆ ਕਿਰਪਾਲ ਟਵਾਲ ਦੇ ਕਮਰੇ 'ਚ ਜਾ। ਕਹਿੰਦੀ ਜਦੋਂ ਮੈਂ ਮੈਂ ਜਾਣ ਲੱਗੀ ਮੈਨੂੰ ਦੱਸਤਾ ਅੰਦਰ ਸ਼ਰਾਬ ਪੀਂਦੇ ਆ, ਉਹ ਤੇਰੇ ਮਜ਼ਾਕ ਤੇਰਾ ਮਜ਼ਾਕ ਉਡਾਉਣ ਵਾਸਤੇ ਤੇਰੀ ਇੱਜ਼ਤ ਨਾਲ ਖੇਡਣਗੇ ਵੀ ਗੁਰਦੁਆਰੇ 'ਚ, ਉਹ ਇੰਨੇ ਗੰਦੇ ਬੰਦੇ ਆ। ਉਹ ਡਰਦੀ ਬਾਹਰੋਂ ਹੀ ਬਾਹਰੋਂ ਹੀ ਡਰਦੀ ਪੈਸੇ ਮੰਗ ਰਹੀ, ਮੇਰੇ ਹਜ਼ਾਰ ਡਾਲਰ ਦੇ ਦਿਓ ਵਾਪਸ ਜੇ ਲੰਗਰ ਨਹੀਂ ਲਾਉਣਾ ਤਾਂ। ਇਹੋ ਜਿਹੇ ਲੋਕਾਂ ਦਾ ਸਾਥ ਦੇਣ ਵਾਲੇ ਜਿਹੜੇ ਲੋਕ ਆ, ਉਹ ਸਿੱਖੀ ਦੇ, ਉਹ ਗੁਰੂ ਸਾਹਿਬ ਦੀ ਪਿੱਠ ਵਿੱਚ ਛੁਰਾ ਮਾਰਨ ਵਾਲੇ ਹੀ ਹੈ।
ਆਉਂਦੇ ਦਿਨਾਂ ਵਿੱਚ ਤੁਹਾਡੇ ਨਾਲ ਇਹੋ ਜਿਹੇ ਜੋ ਡਰਾਮੇ ਉਹ ਖੇਡ ਰਹੇ ਆ, ਉਹਨਾਂ ਨੂੰ ਤੁਹਾਡੇ ਸਾਹਮਣੇ ਮੈਂ ਲਿਆਉਂਦਾ ਰਹੂੰਗਾ, ਨੰਗਿਆ ਕਰਦਾ ਰਹੂੰਗਾ ਇਹਨਾਂ ਲੋਕਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਮਹਿਲ ਸਿੰਘ ਬੱਬਰ ਹੋਰਾਂ ਦੀ ਆਤਮਾ ਦੀ ਸ਼ਾਂਤੀ ਲਈ ਜਿੱਥੇ ਅਰਦਾਸ ਕਰਦਾ, ਉੱਥੇ ਪਰਿਵਾਰ ਨੂੰ ਤੇ ਸਾਰੀ ਕੌਮ ਨੂੰ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਮਹਾਰਾਜ ਭਾਣਾ ਮੰਨਣ ਦਾ ਬਲ ਬਖਸ਼ਿਓ। ਸਿੰਘ ਜੀ ਭਿੰਡਰ, ਸਿੱਖ ਇਨਫੋਰਮੇਸ਼ਨ ਸੈਂਟਰ ਵੱਲੋਂ ਗੁਰਚਰਨ ਸਿੰਘ ਮਾਨ, ਹਰਜੀਤ ਸਿੰਘ ਹੋਣੀ, ਗੁਰਦੁਆਰਾ ਸਾਹਿਬ ਦੀ ਕਮੇਟੀ, ਸਾਰੇ ਜਾਣੇ ਆ ਜਾਓ। ਆਪਾਂ ਭਾਈ ਮਹਿਲ ਸਿੰਘ ਹੋਣਾ ਦੇ ਜਿਹੜੇ ਦੋਹਤੇ ਆ ਸਾਡੇ ਵਕੀਲ ਹਿੰਮਤ ਸਿੰਘ ਬੈਣੀਵਾਲ, ਅਸੀਂ ਇਹਨਾਂ ਨੂੰ ਦਸਤਾਰ ਦੇਣੀ ਹੈਗੀ।